ਮੜ੍ਹਿਆਂ ਲਗ ਜਲਨ, ਨਾਨਕ ਸਤੀਆਂ ਜਾਣੀਅਨ ਜੇ ਬਿਰਹੇ ਚੋਟ ਮਰਨ। ਉਹੀ ਸਤੀਆਂ ਨੇ ਜੋ ਆਪਣੇ ਪਿਆਰੇ ਦੀ ਯਾਦ ਦੇ ਅੰਦਰ ਬਿਰਹਾ ਦੀ ਚੋਟ ਖਾ ਕੇ ਜੀਵਨ ਬਤੀਤ ਕਰਦੀਆਂ ਤੇ ਨਿਰਮਲ ਭਾਉ ਦੇ ਵਿੱਚ ਜਿਉਂਦੀਆਂ। ਦੂਜਾ ਬਚਨ ਹੈ, ਭੀ ਸੋ ਸਤੀਆਂ ਜਾਣੀਅਨ ਸੀਲ ਸੰਤੋਖ ਰਖਨ। ਕਹਿੰਦੇ ਨੇ ਉਹਨਾਂ ਨੂੰ ਵੀ ਸਤੀਆਂ ਆਖਿਆ ਜਾ ਸਕਦਾ ਹੈ ਜਿਨ੍ਹਾਂ ਦੇ ਸੁਭਾਅ ਦੇ ਅੰਦਰ ਉੱਚਾ ਸੁੱਚਾ ਆਚਰਣ ਹੈ। ਸੀਲ ਦਾ ਅਰਥ ਹੈ ਉੱਚਾ ਸੁੱਚਾ ਆਚਰਣ, ਸੰਤੋਖ ਦਾ ਅਰਥ ਹੁੰਦਾ ਸਬਰ, ਪ੍ਰਭੂ ਦੇ ਉਸ ਨਿਰਮਲ ਭੈ ਦੇ ਵਿੱਚ ਰਹਿਣਾ ਔਰ ਵਾਸ਼ਨਾਵਾਂ ਰਸ ਤੋਂ, ਚਸਕਿਆਂ ਤੋਂ ਰਹਿਤ ਰਹਿਣਾ। ਹਜ਼ੂਰ ਕਹਿੰਦੇ ਭੀ ਸੋ ਸਤੀਆਂ ਜਾਣੀਅਨ ਸੀਲ ਸੰਤੋਖ ਰਹਨ। ਕਹਿੰਦੇ ਨੇ ਸੇਵਨ ਸਾਈਂ ਆਪਣਾ ਨਿਤ ਉਠ ਸੰਭਾਲਨ। ਉਹ ਸਦਾ ਆਪਣੇ ਸਾਈਂ ਪ੍ਰਭੂ ਦੀ ਯਾਦ ਦੇ ਵਿੱਚ ਰਹਿਣ ਔਰ ਆਪਣੇ ਪਤੀ ਦੀ ਯਾਦ ਦੇ ਵਿੱਚ ਰਹਿੰਦਿਆਂ ਹੋਇਆਂ ਆਪਣਾ ਜਿਹੜਾ ਜੀਵਨ ਹੈ ਉਹ ਬਤੀਤ ਕਰਨ। ਹਜ਼ੂਰ ਨੇ ਫਿਰ ਅਗਲਾ ਜਿਹੜਾ ਤਰਕ ਉਹ ਕਮਾਲ ਦਾ ਦਿੱਤਾ। ਪਾਤਸ਼ਾਹ ਜੀ ਕਹਿੰਦੇ ਕੰਤਾਂ ਨਾਲ ਮਹੇਲੀਆਂ ਸੇਤੀ ਅੱਗ ਜਲਾਹੇ, ਜੇ ਜਾਣੈ ਪਿਰ ਆਪਣਾ ਤਾਂ ਤਨ ਦੁੱਖ ਸਹਾਹੇ। ਗੁਰਦੇਵ ਕਹਿੰਦੇ ਨੇ ਜਿਹੜੀ ਅਸਲ ਦੇ ਵਿੱਚ ਸਤੀ ਹੈ ਉਹਨੂੰ ਪੰਡਤ ਜੀ ਸਾੜਨ ਦੀ ਲੋੜ ਨਹੀਂ। ਸਤੀ ਪ੍ਰਥਾ ਦੇ ਅਨੁਸਾਰ ਉਹਨੂੰ ਚਿਖਾ ਦੇ ਵਿੱਚ ਸੜਨ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਮਰ ਚੁੱਕਾ ਹੈ, ਜਿਹਨੂੰ ਵਾਕਿਆ ਆਪਣਾ ਪਤੀ ਕਰਕੇ ਜਾਣਦੀ ਏ, ਤਾਂ ਯਾਦ ਰੱਖਿਓ ਉਹਦੇ ਮਰਨ ਦਾ ਵੱਡਾ ਦੁੱਖ ਤਾਂ ਉਹ ਭੋਗਦੀ ਪਈ ਏ। ਉਹਦੇ ਮਰਨ ਦਾ ਵੱਡਾ ਦੁੱਖ, ਪਤੀ ਦੇ ਮਰਨ ਦਾ ਵੱਡਾ ਦੁੱਖ ਹੈ, ਇਹਦੇ ਤੋਂ ਵੱਡਾ ਦੁੱਖ ਤਾਂ ਅੱਗ ਦੇ ਵਿੱਚ ਸੜਕਿਆਂ ਵੀ ਨਹੀਂ ਆਉਣਾ। ਹਜ਼ੂਰ ਕਹਿੰਦੇ ਨੇ ਕੰਤਾਂ ਨਾਲ ਮਹੇਲੀਆਂ, ਕੰਤਾਂ ਦਾ ਅਰਥ ਹੈ ਪਤੀ, ਮਹੇਲੀਆਂ ਦਾ ਅਰਥ ਇਸਤਰੀਆਂ। ਉਹਨਾਂ ਇਸਤਰੀਆਂ ਨੂੰ ਅੱਗ ਦੇ ਵਿੱਚ ਕਿਉਂ ਸਾੜਦੇ ਹੋ ਭਾਈ, ਜਿਹੜੀਆਂ ਪਹਿਲਾਂ ਹੀ ਆਪਣੇ ਪਤੀ ਦੇ ਵਿਛੋੜੇ ਦੇ ਵਿੱਚ ਦੁੱਖ ਪਈਆਂ ਸਹਿਣ ਕਰਦੀਆਂ, ਮੌਤ ਦਾ ਵਿਛੋੜਾ। ਹਜ਼ੂਰ ਨੇ ਆਖਿਆ ਇਹ ਤਾਂ ਵੱਡਾ ਦੁੱਖ ਹੈ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਸਭ ਤੋਂ ਵੱਡਾ ਜਿਹੜਾ ਦੁੱਖ ਹੈ ਗੁਰਬਾਣੀ ਦੇ ਅੰਦਰ ਉਹ ਵਿਛੋੜੇ ਦਾ ਹੈ। ਜੇ ਵਾਕਿਆ ਪਿਆਰਾ ਹੈ ਤੇ ਵਿਛੋੜੇ ਦਾ ਵੱਡਾ ਦੁੱਖ ਹੈ। ਕੰਤਾਂ ਨਾਲ ਮਹੇਲੀਆਂ ਸੇਤੀ ਅੱਗ ਜਲਾਹੇ, ਜੇ ਜਾਣੈ ਪਿਰ ਆਪਣਾ ਤਾਂ ਤਨ ਦੁੱਖ ਸਹਾਹੇ। ਨਾਨਕ ਕੰਤ ਨਾ ਜਾਣਨੀ। ਪਾਤਸ਼ਾਹ ਜੀ ਕਹਿੰਦੇ ਕਾਹੇ ਅੱਗ ਜਲਾਏ, ਜੇ ਉਹ ਕੰਤ ਨੂੰ ਕੰਤ ਕਰਕੇ, ਪਤੀ ਨੂੰ ਪਤੀ ਕਰਕੇ ਨਹੀਂ ਜਾਣਦੀ, ਜਿਉਂਦੇ ਜੀ ਨਹੀਂ ਜਾਣਿਆ, ਤੇ ਮਰਨ ਤੋਂ ਬਾਅਦ ਉਹਨੂੰ ਪਿਆਰੀ ਨਹੀਂ ਹੋ ਚੱਲੀ, ਉਹ ਉਹਨੂੰ ਜ਼ਿਆਦਾ ਪਿਆਰ ਨਹੀਂ ਕਰੇਗੀ ਉਹਨੂੰ। ਨਾਨਕ ਕੰਤ ਨਾ ਜਾਣਨੀ ਤਾਂ ਕਾਹੇ ਅੱਗ ਜਲਾਹੇ। ਪਾਤਸ਼ਾਹ ਕਹਿੰਦੇ ਭਾਵੈ ਜੀਉ ਕਹਿ ਮਰੈ, ਦੂਰੋਂ ਹੀ ਭੱਜ ਜਾਹੇ। ਜਿਹੜੀ ਇਸਤਰੀ ਦਾ ਆਪਣੇ ਪਤੀ ਦੇ ਨਾਲ ਪਿਆਰ ਕੋਈ ਨਹੀਂ, ਉਹ ਬਦੋ ਬਦੀ ਰਿਸ਼ਤੇ ਦੇ ਵਿੱਚ ਬੱਝੀ ਹੋਈ, ਹਜ਼ੂਰ ਕਹਿੰਦੇ ਉਹਦੇ ਲਈ ਜਿਉਂਦਾ ਪਤੀ ਵੀ ਉਹੋ ਜਿਹਾ ਤੇ ਮਰਿਆ ਪਤੀ ਵੀ ਉਹੋ ਜਿਹਾ। ਜੇ ਵਾਕਿਆ ਉਹਦਾ ਪ੍ਰੇਮ ਹੈ, ਉਹਨੂੰ ਸਾੜਨ ਦੀ ਜ਼ਰੂਰਤ ਨਹੀਂ। ਹਜ਼ੂਰ ਇੱਥੇ ਬਚਨ ਕਰ ਰਹੇ ਨੇ, ਬਿਨ।